ਸੁਪਰ ਸਟਾਰ ਗਾਇਕ ਚਰਨਜੀਤ ਚੰਨੀ ਦਾ ਟਰੈਕ ਇਹੋ ਗੱਲਾਂ ਰਿਲੀਜ਼ ਕੀਤਾ ਗਿਆ। ਐਸ ਆਰ ਪ੍ਰੋਡਕਸ਼ਨ ਤੇ ਰਿਪੋਰਟਰ ਆਰ ਡੀ ਰਾਮਾ ਵੱਲੋਂ ਪੇਸ਼ ਕੀਤਾ ਇੰਟਰਨੈਸ਼ਨਲ ਸਟਾਰ ਗਾਇਕ ਚਰਨਜੀਤ ਚੰਨੀ ਦਾ ਟਰੈਕ ਇਹੋ ਗੱਲਾਂ ਰਿਲੀਜ਼ ਕੀਤਾ ਗਿਆ। ਫਗਵਾੜਾ ਦੇ ਬਿਗ ਸੈਵਨ ਫੂਡ ਪਲਾਜ਼ਾ ਰੈਸਟੋਰੈਂਟ ਵਿਖੇ ਇੱਕ ਸਮਾਗਮ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸ੍ਰੀ ਅਮਨਦੀਪ ਸਿੰਘ ਨਾਰ, ਐਸਐਚਓ ਥਾਣਾ ਸਦਰ ਫਗਵਾੜਾ, ਗੁਰਦੀਪ ਸਿੰਘ ਤੱਗੜ, MD channel K nine news, madam Baljit Kaur Buttar, O B cell ਦੇ ਚੇਅਰਪਰਸਨ ਕੌਂਸਲਰ ਤ੍ਰਿਪਤਾ ਸ਼ਰਮਾ ਸ਼ਾਮਲ ਹੋਏ, ਜਿਨ੍ਹਾਂ ਨੇ ਇਹੋ ਗੱਲਾਂ ਟਰੈਕ ਨੂੰ ਆਪਣੇ ਕਰ ਕਮਲਾਂ ਨਾਲ ਰਿਲੀਜ਼ ਕੀਤਾ। ਇਸ ਗੀਤ ਦੇ ਲੇਖਕ ਹਨ ਵਿਸ਼ਵ ਪ੍ਰਸਿੱਧ ਲੇਖਕ ਦਲਜੀਤ ਚੌਹਾਨ, ਸੰਗੀਤਕਾਰ ਹਰੀ ਅਮਿਤ ਜੀ ਤੇ ਵੀਡੀਓ ਬਣਾਈ ਹੈ ਅਮਰੀਕ ਮਾਈਕਲ ਜੀ ਨੇ। ਇਸ ਵਿੱਚ ਬਤੌਰ ਆਰਟਿਸਟ ਕੰਮ ਕੀਤਾ ਹੈ ਗੁਰਪ੍ਰੀਤ ਸਿੰਘ ਅਜਨਾਲਾ, ਕਿਰਨ ਕੁਮਾਰੀ, ਰਜਨੀ ਵਰਮਾ ਤੇ ਰਾਣਾ ਫੋਲੜੀਵਾਲ ਨੇ। ਇਸ ਮੌਕੇ ਪ੍ਰਸਿੱਧ ਲੇਖਕ ਰਤਨ ਟਾਹਲਵੀ ਦੀ ਕਿਤਾਬ ਭੁੱਲਿਓ ਨਾ ਕੁਰਬਾਨੀ ਦੀ ਵੀ ਘੁੰਡ ਚੁਕਾਈ ਕੀਤੀ ਗਈ। ਇਸ ਮੌਕੇ ਐਸ ਆਰ ਪ੍ਰੋਡਕਸ਼ਨ ਦੇ ਐਮ ਡੀ ਆਰ ਡੀ ਰਾਮਾ ਤੋਂ ਇਲਾਵਾ ਫਿਲਮੀ ਆਰਟਿਸਟ ਸਰਵਣ ਹੰਸ, B B C international radio ਤੋਂ ਕਾਲਾ ਕਟਾਰੀਆ ਜੀ, ਗਾਇਕ ਸੋਨਾ ਬੈਂਸ, ਪ੍ਰੀਤ ਬਲਿਹਾਰ, ਦਲਜੀਤ ਚੌਹਾਨ, ਰਤਨ ਟਾਹਲਵੀ, ਗਾਇਕ ਸ਼ੁਭਪ੍ਰੀਤ, ਆਰਟਿਸਟ ਏ ਐਸ ਸ਼ੈਂਬੀ, ਬਲਵੀਰ ਰਾਮ ਜੀ ਸੰਗਤਪੁਰ, ਰਿਪੋਰਟਰ ਅਸ਼ੋਕ ਲਾਲ, ਰਿਪੋਰਟਰ ਅਮਰਦੀਪ ਟੰਡਾ, ਅਮਨਦੀਪ ਸਿੰਘ, ਰਾਣਾ ਫੁੱਲਰੀਵਾਲ ਆਦਿ ਹਾਜ਼ਰ ਸਨ। ਫਗਵਾੜਾ ਤੋਂ ਅਸ਼ੋਕ ਲਾਲ ਦੇ ਨਾਲ ਆਰਡੀ ਰਾਮਾ ਦੀ ਰਿਪੋਰਟ।
ਨਮਸਕਾਰ ਦੋਸਤੋ, ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਮੇਰਾ ਨਾਮ ਸਰਵਣ ਦਾਸ ਹੰਸ, ਫਿਲਮੀ ਅਦਾਕਾਰ। ਸੋ ਅੱਜ ਬੜਾ ਖੁਸ਼ੀ ਦਾ ਦਿਨ ਹੈ। ਐਸ ਆਰ ਪ੍ਰੋਡਕਸ਼ਨ ਤੇ ਸਾਡੇ ਵੀਰ ਆਰ ਡੀ ਰਾਮਾ ਪ੍ਰੈਸ ਰਿਪੋਰਟਰ, ਬਹੁਤ ਹੀ ਵਧੀਆ ਕਲਾਕਾਰ, ਇੰਟਰਨੈਸ਼ਨਲ ਸਿੰਗਰ ਚਰਨਜੀਤ ਚੰਨੀ ਦੀ ਆਵਾਜ਼ ਦੇ ਵਿੱਚ ਇਹੋ ਗੱਲਾਂ ਗੀਤ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਨੇ, ਜਿਸ ਨੂੰ ਲਿਖਿਆ ਹੈ ਸਾਡੇ ਬਹੁਤ ਹੀ ਮਾਣ ਸਤਿਕਾਰਯੋਗ ਵੀਰ ਦਲਜੀਤ ਚੌਹਾਨ ਜੀ ਨੇ ਔਰ ਜਿਸ ਦਾ ਮਿਊਜ਼ਿਕ ਦਿੱਤਾ ਹੈ ਹਰੀ ਅਮਰ ਜੀ ਨੇ ਔਰ ਜਿਸ ਦਾ ਵੀਡੀਓ ਸਾਡੇ ਅਮਰੀਕ ਮਾਈਕਲ ਜੀ ਨੇ ਕੀਤਾ ਹੈ। ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ, ਬਹੁਤ ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਤੁਸੀਂ ਐਸ ਆਰ ਪ੍ਰੋਡਕਸ਼ਨ ਦੇ ਪਹਿਲੇ ਗੀਤਾਂ ਨੂੰ ਪਿਆਰ ਦਿੱਤਾ, ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਤੁਸੀਂ ਇਹੋ ਗੱਲਾਂ ਗੀਤ ਨੂੰ ਵੱਧ ਤੋਂ ਵੱਧ ਜਿਹੜਾ ਪਿਆਰ ਤੇ ਮਾਣ ਸਤਿਕਾਰ ਦਿਓਗੇ। ਚਰਨਜੀਤ ਚੰਨੀ ਇੱਕ ਉਹ ਇੰਟਰਨੈਸ਼ਨਲ ਸਿੰਗਰ ਹੈ ਜਿਸ ਦੇ ਗੀਤ ਤੁਸੀਂ ਵੱਖ-ਵੱਖ ਚੈਨਲਾਂ ਤੇ ਦੇਖ ਚੁੱਕੇ, ਜਿਨ੍ਹਾਂ ਨੂੰ ਬਹੁਤ ਪਿਆਰ ਦਿੱਤਾ। ਸਮੁੰਦਰੋਂ ਪਾਰ, ਇਹੋ ਜਿਹੇ ਕੈਲੰਡਰ, ਪਿਛਲੇ ਸਾਲ ਕੈਲੰਡਰ, ਹੋਰ ਵੀ ਬਹੁਤ ਅਨੇਕਾਂ ਗੀਤ ਜਿਹੜੇ ਆ ਤੁਸੀਂ ਚਰਨਜੀਤ ਚੰਨੀ ਦੇ ਸੁਣੇ। ਸੋ ਬਹੁਤ ਬਹੁਤ ਮੁਬਾਰਕਾਂ, ਜੈ ਹਿੰਦ।
ਸਟਾਰ ਗਾਇਕ ਚਰਨਜੀਤ ਚੰਨੀ ਜੀ ਦਾ ਗਾਣਾ ਟਾਈਟਲ ਇਹੋ ਗੱਲਾਂ ਰਲੀਜ਼ ਕੀਤਾ ਗਿਆ ਹੈ, ਜੋ ਅਸੀਂ ਇਸ ਸ਼ੁਭ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਨਾਂ ਨੂੰ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਰੀ ਪਬਲਿਕ ਵੱਲੋਂ ਇਸ ਗਾਣੇ ਨੂੰ ਬਹੁਤ ਪਿਆਰ ਦਿੱਤਾ ਜਾਵੇ। ਤੇ ਸਾਨੂੰ ਸਾਡੇ ਵੱਲੋਂ ਇੱਕ ਵਾਰੀ ਫਿਰ ਤੋਂ ਆਰ ਡੀ ਰਾਮਾ ਜੀ ਤੇ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। Thank you.